ਸਤਿ ਸ੍ਰੀ ਅਕਾਲ ਭੈਣ ਭਰਾਓ, ਕੀ ਹਾਲ ਆ? ਰਾਜੀ ਬਾਜੀ ਜੇ? ਮੈਂ ਵੀ ਠੀਕ ਆ। ਕੀ ਦੱਸਾਂ ਤੁਹਾਨੂੰ, ਹਜੇ ਤੇ ਨਾ ਕੁਝ ਵੀ ਨਹੀਂ, ਏਦਾਂ ਹੀ ਆ, ਅਜੇ ਤੇ ਚੱਲਦਾ ਫਿਰਦਾ ਕੰਮ ਆ। ਤੇ ਆਈਆਂ ਜਨਾਨੀਆਂ, ਜਨਾਨੀਆਂ ਗਈਆਂ, ਕੁੜੀ ਇੱਕ ਆਈ, ਮਾਂ ਉਹਦੀ ਅਜੇ ਤੱਕ ਆਈ ਨਹੀਂ ਆ, ਤੇ ਲੱਗੀਆਂ ਆ ਹਨਾ, ਤੇ ਡਈ ਆ ਫਿਰ ਹੁਣ ਕਰਾਉਣ ਉਹਨਾਂ ਦੇ ਕੋਲੋਂ। ਗਈ ਹਾਂ ਬਾਹਰ, ਉਦੋਂ ਦੀ ਸਿਮ ਵੀ ਨਹੀਂ ਚੱਲੀ ਤੇ ਸਿਮ ਚਲਾ ਕੇ ਲੈ ਕੇ ਆਈ ਆ ਅੱਜ। ਤੇ ਸਿਲੰਡਰ ਭਰਾਉਣਾ ਸੀ, ਮੈਂ ਹਾਂ ਹੁਣੇ ਸਿਲੰਡਰ ਜਵਾਬ ਦੇ ਦੇ ਤੇ ਕਿਹੜੇ ਖੂਹ ਚ ਪਾਵਾਂਗੀ ਫਿਰ ਹਨਾ, ਨਾ ਮੁੜ ਕੇ ਆਪਣੇ ਜੋਗੀ ਤੇ ਨਾ ਕਿਸੇ ਨੂੰ ਚਾਹ ਪਾਣੀ ਦੇਣ ਜੋਗੇ, ਨਾ ਕੁੜੀ ਵਿਚਾਰੀ ਫਿਰ ਕਿੱਥੋਂ ਦੁੱਧ ਪੁੱਗੀ। ਹੁਣ ਤੇ ਚੱਲ ਗਵਾਂਢੀ ਬੜਾ ਕਰਦੇ ਆ, ਤੇ ਚੱਲ ਕੁੜੀ ਨੂੰ ਤੇ ਉਹਨਾਂ ਦੁੱਧ ਪਿਆ ਦੇਣਾ ਤੇ ਆਪ ਤਾਂ ਅਸੀਂ ਭੁੱਖੀਆਂ ਮਰਨਾ ਸੀ ਨਾ। ਤੇ ਉਹ ਹੁਣ ਚਲਾਇਆ ਵਾ, ਹੁਣ ਗੈਸ ਦੀ ਬੁਕਿੰਗ ਕਰਾਈ ਆ, ਘਰ ਦਾ ਸੌਦਾ ਸਾਦਾ ਲੈ ਕੇ ਆਈ ਆ। ਤੇ ਉਦੋਂ ਦਾ ਤੇ ਚੱਲ ਵੀ ਟਾਈਮ ਪਾਸ ਵਾਸਤੇ ਹੀ ਲਿਆਂਦਾ ਸੀ, ਗੁਜ਼ਾਰੇ ਵਰਜਾਰੇ ਜੋਗਾ। ਬਾਕੀ ਇਹ ਨਹੀਂ ਆ ਵੀ ਘਰ ਦੀ ਹਾਲਤ ਬੜੀ ਠੀਕ ਆ, ਨਹੀਂ ਨਹੀਂ, ਘਰ ਦੀ ਹਾਲਤ ਬੜੀ ਖਰਾਬ ਜੀ ਆ। ਲਾਈਟ ਅੱਜ ਫੇਰ ਬੰਦ ਹੋ ਗਈ, ਪਰਦੇ ਧੋਣੇ ਪਾਏ ਸੀ, ਚੱਲ ਪਰਦੇ ਪੁਰਦੇ ਧੋ ਕੇ ਟੰਗ ਲੈਨੇ ਆ, ਤੇ ਟੰਗਣੇ ਸਵਾਹ ਵਾਰ ਬੱਤੀ ਬੰਦ ਹੋ ਗਈ। ਨਾਲੇ ਉਹ ਟਾਈਮ ਸਿਰ ਨਹੀਂ ਆਉਂਦੀਆਂ ਕੰਮ ਵਾਲੀਆਂ ਵੀ, ਜੇ ਉਹ ਆ ਜਾਣ ਤੇ ਉਹਦੀ ਮੰਮੀ ਆਈ ਹੁੰਦੀ ਟਾਈਮ ਸਿਰ ਤੇ ਉਹ ਪਰਦੇ ਕੱਢ ਦਿੰਦੀ ਹੈ ਨਾ, ਪਰਦੇ ਧੁੱਪ ਜਾਂਦੇ, ਸੁੱਕ ਜਾਂਦੇ, ਚੱਲ ਇਹ ਵੀ ਕੰਮ ਨਿਬੜਨਾ ਹੀ। ਹੁਣ ਫਿਰ ਕੀ ਕਰੇ, ਕਿਸੇ ਨੂੰ ਕੀ ਕਹਿਣਾ ਹੁੰਦਾ, ਅਗਲੇ ਹੁੰਦੇ ਨਹੀਂ ਟਾਈਮ ਸਿਰ। ਤੇ ਹੁਣ ਇਦਾਂ ਹੀ ਲੱਗੀ ਦੀ ਆ, ਨਾਲੋਂ ਨਾਲ ਜਿੰਨਾ ਕੁ ਹੋਣ ਡਿਆ ਕਰਨ ਡਈ ਆ। ਤੇ ਸੌਦਾ ਸਦਾ ਲਿਆਂਦਾ ਹੀ ਵਿਖਾਉਂਦੀ ਆ। ਜੇ ਤੇ ਖਲਾਰਾ ਬਥੇਰਾ ਵਾ ਇੱਥੇ। ਹੁਣ ਰੋਟੀ ਰੂਟੀ ਪਕਾਈ ਵਿਚਾਰੀ ਮੈਂ ਕਿਹਾ ਸਾਫ਼ ਸੂਫ ਕਰਕੇ ਗਈ ਆ, ਤੇ ਆਹ ਭਾਂਡੇ ਭੂੰਡੇ ਇਕੱਠੇ ਕਰਕੇ ਰੱਖ ਲਈ। ਕੱਲ ਦੀਆਂ ਮੈਂ ਤੇ ਮੂਲੀਆਂ ਪਈਆਂ ਸੀਗੀਆਂ, ਕੱਲ ਵੀ ਪਰੌਂਠੇ ਬਣਾਏ ਮੂਲੀਆਂ ਵਾਲੇ, ਅੱਜ ਵੀ ਮੈਂ ਕਿਹਾ ਮੈਂ ਕਿਹਾ ਮੈਨੂੰ ਤੇ ਮੂਲੀਆਂ ਵਾਲੇ ਪਰੌਂਠੇ ਹੀ ਬਣਾ ਦੇ। ਤੇ ਗਾਜਰਾਂ ਦੀ ਸਬਜ਼ੀ ਬਣਾਈ ਸੀ ਰਾਤੀ, ਤੇ ਉਹ ਕਹਿੰਦੀ ਮੈਂ ਮੂਲੀਆਂ ਵੀ ਹੈਗੀਆਂ ਥੋੜੀਆਂ ਜਿਹੀਆਂ ਨੇ, ਕੁਝ ਮੂਲੀਆਂ ਵਾਲਾ ਪਰੌਂਠਾ ਬਣਾ ਲਿਆ ਤੇ ਕੁਝ ਉਹਨੇ ਸਬਜ਼ੀ ਲੈ ਲਈ ਆ। ਤੇ ਕੁੜੀ ਜਿਹੜੀ ਦੂਜੀ ਆਈ ਕੰਮ ਵਾਸਤੇ ਉਹ ਵੀ ਡਈ, ਤੇ ਆ ਹੁਣ ਸੌਦਾ ਸਾਦਾ ਲੈ ਕੇ ਆਈ ਆ ਇਦਾਂ ਦਾ ਹਨਾ, ਜੋ ਵੀ ਘਰ ਦਾ ਵਰਤਣ ਵਰਤਣ ਵਾਲਾ ਤੇਲ ਜਿਹਾ ਵਾ, ਕੱਢਿਆ ਕੁੱਢਿਆ ਹੈ ਨਹੀਂ। ਹੁਣ ਮੈਂ ਮਹਿਕ ਨੂੰ ਕਹਿੰਦੀ ਆ ਵੀ ਮਹਿਕ ਕੱਢ ਕੇ ਤੇ ਡੱਬਿਆਂ ਡੁੱਬਿਆਂ ਦੇ ਵਿੱਚ ਪਾ ਲਾ। ਤੇ ਉਦਾਂ ਚੱਲ ਇਹ ਆ ਵੀ ਡੱਬਿਆਂ ਡੁੱਬਿਆਂ ਵਾਲੀ ਤੇ ਵੇਖਾਂ ਵੀ ਸਫਾਈ ਹੋ ਗਈ, ਘਰ ਸਾਫ਼ ਸੁਥਰਾ ਹੋਏ ਤੇ ਫੇਰ ਹੀ ਘਰ ਘਰ ਲੱਗਦਾ, ਨਹੀਂ ਤੇ ਇਦਾਂ ਤੇ ਬੁਰਾ ਹਾਲ ਸੀਗਾ। ਇੱਥੇ ਵੀ ਬੜੇ ਡੱਬੇ ਹਨ। ਤੇ ਮੈਂ ਇੱਕ ਭੈਣ ਦਾ ਮੈਨੂੰ ਕਮੈਂਟ ਵੀ ਆਉਣ ਡਿਆ ਸੀ ਵੀ ਤੁਸੀਂ ਵਰਤੋਂ ਦਾ ਹੀ ਸਮਾਨ ਰੱਖੋ। ਮੈਂ ਸਾਰੇ ਸੁੱਟ ਛੱਡੇ ਕੱਢ ਕੱਢ ਕੇ, ਮੈਂ ਵੀ ਅਸੀਂ ਕਿਤੇ ਕਿੰਨਾ ਕੁ ਚਿਰ ਰਹਿਣਾ, ਲੋੜ ਪਏਗੀ ਬੰਦਾ ਫੇਰ ਲੈ ਆਏ, ਪਰ ਨਹੀਂ, ਮੈਂ ਸੁੱਟ ਛੱਡਿਆ ਸਾਰਾ ਕੁਝ ਹੀ। ਮਤਲਬ ਇੰਨੇ ਕੀ ਮੈਂ ਰੱਖੇ ਜਿਹੜੇ ਕਿ ਮੈਨੂੰ ਲੋੜ ਆ, ਤੇ ਉਹ ਵੀ ਅਜੇ ਖਾਲੀ ਸੌਦਾ ਸਾਦਾ ਵਿੱਚ ਭਰਾਂਗੀ ਹਨਾ। ਤੇ ਬਾਕੀ ਇਹਨਾਂ ਦੇ ਵਿੱਚ ਵੀ ਬਸ ਭਾਂਡੇ ਭੁੰਡੇ ਤੇ ਮਤਲਬ ਲੋੜੀ ਦਾ ਹੀ ਸਮਾਨ ਮੈਂ ਲਿਆ ਰੱਖਿਆ ਹੋਇਆ। ਤੇ ਬੰਦਾ ਰਹੇ ਤੇ ਫਿਰ ਤੇ ਕਿਹੜੀ ਚੀਜ਼ ਨਹੀਂ ਚਾਹੀਦੀ ਹੁੰਦੀ, ਫਿਰ ਤੇ ਸਾਰਾ ਕੁਝ ਹੀ ਚਾਹੀਦਾ ਵਾ ਹਨਾ। ਜਿੱਦਾਂ ਹੁਣ ਇਹਦੇ ਵਿੱਚ ਕੀ ਆ, ਉਹ ਚ ਕੱਪ ਕੂਪ ਆ, ਕੱਚ ਕੁੱਚ ਦੀਆਂ ਗਲਾਸੀਆਂ ਆ। ਆਹ ਵੇ ਹਾ ਲਾਇਆ ਹੀ ਹੈ ਨਹੀਂ ਇਹਨਾਂ ਨੇ। ਆ ਮੈਂ ਕੁੜੀ ਵਾਸਤੇ ਲਾਏ ਹੁੰਦੇ ਜਦੋਂ ਸੈਮਰੀਨ ਛੋਟੀ ਹੁੰਦੀ ਸੀ ਨਾ, ਹੁਣ ਇਹਨੂੰ ਲੰਮੀ ਆ ਨਾ ਹੁਣ, ਤੇ ਇਹ ਆਣ ਕੇ ਖੋਲ ਦਿੰਦੀ ਹੁੰਦੀ ਸੀ ਤੇ ਇਹ ਤੋਂ ਡਰਦੀ ਨੀ ਨਾ, ਮੈਂ ਆਹ ਲਾਏ ਹੁੰਦੇ ਸੀ। ਤੇ ਆਹ ਉਹਨਾਂ ਨੇ ਨਾ ਸਹੀ ਤਰ੍ਹਾਂ ਸਾਫ਼ ਜੇ ਨਹੀਂ ਕੀਤੇ। ਹੁਣ ਮੈਂ ਕਹਿੰਦੀ ਆ ਵੀ ਇਹਨਾਂ ਨੂੰ ਲੱਥ ਜਾਣਾ ਇਹਨੇ, ਕੋਈ ਕੈਮੀਕਲ ਜਿਹਾ ਪਾ ਕੇ ਨਾ ਇਹਨੂੰ ਲਾ ਦੋ ਚੰਗੀ ਤਰ੍ਹਾਂ, ਫਿਰ ਬੁਰਾ ਲੱਗਦਾ, ਦਾਗ ਜੇ ਪਏ ਵੇ ਕਿੰਨੇ ਗੰਦੇ ਲੱਗਣ ਡਏ। ਇਹ ਵੀ ਮੈਂ ਉਹਨਾਂ ਕੋਲ ਕਹਿ ਕੇ ਲਵਾਉਂਦੀ, ਨਹੀਂ ਤੇ ਨਹੀਂ ਤੇ ਫਿਰ ਮੈਂ ਆਪ ਹੀ ਲਾ ਲੈਂਦੀ ਆ। ਤੇ ਕੰਮ ਤੇ ਬਸ ਤੁਹਾਨੂੰ ਪਤਾ ਇਦਾਂ ਹੀ ਆ, ਲੱਗੇ ਰਹੋ ਤੇ ਭਾਵੇਂ ਮੁੱਕਦਾ ਕਿੱਥੇ ਆ ਹਨਾ, ਫਿਰ ਤੇ ਲੱਗੇ ਹੀ ਰਹੀਦਾ ਆ।
ਤੇ ਚਲੋ ਮੈਂ ਹੁਣ ਅਜੇ ਤੇ ਡਈ ਦੀ ਆ, ਹਜੇ ਤੇ ਬਥੇਰੀ ਖਰਾਬ ਹੀ ਹਾਲਤ ਆ। ਅੱਜ ਆਹ ਵਾਲੇ ਅੰਦਰ ਚ ਲੱਗੀਆਂ ਏ। ਚੱਲ ਇਹਦੇ ਕੱਢੇ ਕੁੱਡੇ ਆ ਬਾਹਰ, ਇੰਨੀ ਧੁੱਪ ਵੀ ਨਹੀਂ ਨਾ ਲੱਗਦੀ ਹੈਗੀ। ਜੇ ਧੁੱਪ ਧੱਪ ਚੰਗੀ ਲੱਗੇ ਤੇ ਫਿਰ ਤੇ ਬੰਦਾ ਜਿਹੜਾ ਇਹਦੇ ਵਿੱਚੋਂ ਕੱਢੇ ਕੁੱਡੇ ਬੈੱਡ ਦੇ ਵਿੱਚੋਂ ਕੱਪੜੇ, ਇਹਦੇ ਵੀ ਸਿਉਂਕ ਲੱਗੀ। ਤੇ ਮੈਂ ਨਾਲ ਮੈਨੂੰ ਇੱਕ ਮਿਸਤਰੀ ਕਹਿਣ ਡਿਆ ਸੀ ਵੀ ਤੁਸੀਂ ਜਦੋਂ ਗਏ ਹੋ ਤੁਸੀਂ ਗਲਤੀ ਕਰਕੇ ਗਏ ਹੋ, ਇਹਨਾਂ ਨੂੰ ਨਾ ਖਿੱਚ ਲੈਣਾ ਚਾਹੀਦਾ ਸੀ ਬੈੱਡਾਂ ਨੂੰ, ਤੁਸੀਂ ਵੀ ਸਾਰਾ ਲੱਕੜ ਦਾ ਸਮਾਨ ਵਿਚਕਾਰ ਕਰਕੇ ਰੱਖਦੇ, ਕੰਧ ਦੇ ਨਾਲ ਨਾ ਰੱਖਦੇ ਤੇ ਆਪੇ ਨਹੀਂ ਲੱਗਣੀ। ਤੇ ਵਾਕਈ ਮਿਸਤਰੀ ਦੀ ਗੱਲ ਸਹੀ ਆ ਵੀ ਇੱਧਰਲੇ ਪਾਸੇ ਕੰਧ ਨਾਲੋਂ ਵਿੱਥ ਆ ਬੈੱਡ ਦੀ, ਤੇ ਇੱਧਰ ਮਤਲਬ ਥੋੜੀ ਜਿਹੀ ਟੇਢੀ ਆ ਕੰਧ, ਤੇ ਇੱਧਰੋਂ ਨਾ ਮਤਲਬ ਵਿੱਥ ਆ ਤੇ ਥੋੜੀ ਜਿਹੀ, ਤੇ ਉਹਦੇ ਕਰਕੇ ਇਹ ਪਾਸੇ ਨਹੀਂ ਸਿਉਂਕ ਲੱਗੀ ਤੇ ਆਹ ਪਾਸੇ ਉਹ ਕੰਧ ਦੇ ਨਾਲ ਜੁੜੀ ਆ, ਇਹ ਮਤਲਬ ਵੀ ਉਹ ਹਨਾ ਬੈੱਡ, ਤੇ ਉਹ ਉਹ ਪਾ- ਇਹ ਪਾਸੇ ਨੁੱਕਰ ਦੇ ਵਿੱਚ ਸਿਉਂਕ ਸੀ, ਇਹ ਪਾਸੇ ਲੱਗੀ ਆ। ਤੇ ਬਾਕੀ ਆ ਕਲੀ ਝੜਨ ਡਈ ਆ। ਹੁਣ ਬੰਦਾ ਪੇਂਟ ਵੀ ਕਰਾਏ, ਪਰ ਮੈਂ ਨਹੀਂ ਕਰਾਉਣੀ ਕਰਵਾਉਣੀ ਹੈਗੀ, ਕਿਉਂ ਮੈਂ ਤੇ ਅੱਗੇ ਜਿੱਦਣ ਦੀ ਆਈ ਆ ਤੇ ਦੌੜ ਭੱਜ ਕਰ ਕਰਕੇ ਮੇਰੀ ਮੰਦੀ ਹਾਲਤ ਆ, ਤੇ ਜੇ ਮੈਂ ਘਰ ਪੇਂਟ ਵਾਲੇ ਲਾ ਲਏ ਤੇ ਮਿਸਤਰੀ ਮੁਸਤਰੀ ਲੱਗ ਗਏ ਤੇ ਮੇਰੀ ਤੇ ਫਿਰ ਹੋਰ ਬੁਰੀ ਹਾਲਤ ਹੋ ਜਾਣੀ ਆ। ਤੇ ਕੀ ਕਰਾਂ ਮੈਂ, ਅੱਖਾਂ ਕਿਤੇ ਖਲਾਰ ਹੀ ਖਲਾਰਿਆ ਹਜੇ ਤੇ ਆ ਵੀ ਕੋਈ ਇੰਡੀਆ ਆਉਣੀ ਆ। ਤੇ ਲੱਗੀ ਆ ਹੁਣ ਮੇਰਾ ਕੰਮ ਮੈਂ ਹੀ ਕਰਨਾ, ਕਿੰਨੇ ਕਰਕੇ ਦੇਣੇ ਆ ਫਿਰ। ਤੇ ਸਭ ਤੋਂ ਵੱਡੀ ਗੱਲ ਇਹ ਵੀ ਬੱਤੀ ਬੜਾ ਧੋਖਾ ਦੇਣ ਡਈ। ਕੱਲ੍ਹ ਆ ਗਈ ਸੀ ਤੇ ਕੱਲ੍ਹ ਚੱਲ ਇਹ ਸੀ ਵੀ ਜਿੰਨਾ ਵੀ ਮਤਲਬ ਸੀਗਾ ਪਰਦੇ ਪੁਰਦੇ ਧੁੱਪਣ ਵਾਲੇ ਸੀ, ਉੱਤੇ ਛੱਤ ਦਾ ਸੀਗਾ, ਕੁਰਸੀਆਂ ਕਰਸੀਆਂ ਸ- ਪਲਾਸਟਿਕ ਦੀਆਂ, ਸਟੀਲ ਦੀਆਂ ਕਹਿਣ ਡੀਆਂ, ਪਲਾਸਟਿਕ ਦੀਆਂ ਧੋਣ ਵਾਲੀਆਂ ਸੀ, ਉਹ ਧੋਤੀਆਂ ਧਾਤੀਆਂ, ਚਲ ਉਹ ਧੋ ਧਾ ਕੇ ਰੱਖ ਲਈਆਂ, ਉਹ ਉਹਨਾਂ ਕੁ ਕੰਮ ਹੋਇਆ ਹੈ ਨਾ। ਹੁਣ ਮੈਂ ਇਹਨਾਂ ਨੂੰ ਘਰ ਕੰਮ ਕ- ਛੱਡ ਕੇ ਤੇ ਫਿਰ ਮੈਂ ਆਪ ਬਾਹਰ ਵੀ ਨਹੀਂ ਜਾ ਸਕਦੀ, ਮਜਬੂਰੀ ਨੂੰ ਹੀ ਜਾਂਦੀ ਹਾਂ ਜੇ ਮੈਨੂੰ ਜਾਣਾ ਵੀ ਪਏ, ਫਿਰ ਇਕੱਲੀ ਮੇਰੀ ਜਾਨ, ਮੈਂ ਕਿੱਧਰ ਕਿੱਧਰ ਭੱਜਾਂ। ਤੁਸੀਂ ਆਪ ਸੋਚੋ ਵੀ ਮੈਂ ਕਿਹੜੇ ਕਿਹੜੇ ਪਾਸੇ ਹੋਵਾਂ। ਅਜੇ ਇੰਨਾ ਚੰਗਾ ਵੀ ਸੈਮਰੀਨ ਗੁਆਂਢੀਆਂ ਘਰ ਰਹਿ ਲੈਂਦੀ ਆ ਤੇ ਫਿਰ ਮੈਨੂੰ ਸਾਹਮਣੇ ਉਹ ਬੜਾ ਪਿਆਰ ਕਰਦੇ ਤੇ ਚੱਲ ਉਹਨਾਂ ਦੇ ਘਰ ਰਹਿੰਦੀ, ਮੈਨੂੰ ਇੰਨੀ ਫਿਰ ਟੈਨਸ਼ਨ ਨਹੀਂ ਹੁੰਦੀ। ਨਹੀਂ ਤੇ ਮੇਰੀ ਇੱਕ ਲੱਤ ਬਾਹਰ ਤੇ ਇੱਕ ਘਰ, ਤੇ ਨਿਕਲਣਾ ਪੈਂਦਾ ਏ, ਨਿਕਲਣਾ ਪੈਂਦਾ, ਕੋਈ ਚੀਜ਼ ਲੈਣ ਜਾ, ਕੋਈ ਕੁਝ ਲੈਣ ਜਾ, ਤੁਹਾਨੂੰ ਪਤਾ ਹੀ ਆ ਕਿਸੇ ਨਾ ਕਿਸੇ ਪਾਸੇ ਨਿਕਲਣਾ ਹੀ ਪੈਂਦਾ ਤੇ ਨਿਕਲਣ ਨੂੰ ਵੀ ਮਜਬੂਰੀ ਹੁੰਦੀ ਆ, ਨਿਕਲ ਮੈਂ ਸਕਦੀ ਵੀ ਨਹੀਂ ਆ। ਘਰ ਕਿਹਦੇ ਭਰੋਸੇ ਛੱਡ ਕੇ ਬੰਦਾ ਜਾਏ? ਇਦਾਂ ਹੀ ਸਾਰਾ ਖੁੱਲਾ। ਹੁਣ ਗਲੀ ਵਿੱਚ ਸਮਾਨ ਸੁੱਕਣੇ ਪਾਇਆ ਈ ਉਹ ਤੇ ਮੈਨੂੰ ਡਰ ਲੱਗਣ ਡਿਆ। ਅੱਗੇ ਭੈਣਾ ਮੈਂ ਕੁੜੀਆਂ ਨੂੰ ਦੱਸਣ ਡਈ ਮੈਂ ਵੀ ਅਸੀਂ ਬੇਫਿਕਰੀ ਨਾਲ ਪਾ ਤੇ ਲਿਆ ਏ, ਤੇ ਮੈਂ ਕੋਈ ਚੁੱਕ ਕੇ ਗਾਂਹ ਹੋਇਆ ਤੇ ਫਿਰ ਇੱਥੇ ਬਥੇਰੇ ਕੱਚ ਕੁਚ ਚੁਗਣ ਵਾਲੇ ਫਿਰਦੇ, ਚੁੱਕ ਕੇ ਲੈ ਜਾਂਦੇ। ਇੱਕ ਵਾਰੀ ਪਿੱਛੇ ਜੇ ਨਾ ਸਾਡੇ ਹਾਗ ਪਰਾਂ ਗਵਾਂਢੀ ਆ ਤੇ ਉਹਨਾਂ ਨੇ ਬੈੱਡ ਸ਼ੀਟ ਸੁੱਕਣੇ ਪਾਈ, ਬੈੱਡ ਸ਼ੀਟ ਸੁੱਕਣੇ ਪਾਈ ਤੇ ਉਹ ਕੀ ਕੀਤਾ ਵੀ ਸਾਡਾ ਮਿਸਤਰੀ ਲੱਗਾ ਹੁੰਦਾ ਸੀ ਉਦੋਂ ਨਾ, ਅਸੀਂ ਟਾਈਲਾਂ ਲਵਾਉਣੇ ਹਾਂ ਬਾਹਰ, ਤੇ ਮਿਸਤਰੀ ਨੂੰ ਉਹ ਪੁੱਛਣ ਡਈ ਗੁਆਂਢਣ ਸਾਡੀ ਵੀ ਮੇਰੀ ਬੈੱਡ ਸ਼ੀਟ ਨਹੀਂ ਵੇਖੀ? ਉਹ ਕਹਿੰਦਾ ਮੈਂ ਨਹੀਂ ਵੇਖੀ। ਕਹਿੰਦੀ ਕਹਿੰਦੀ ਇੱਥੇ ਮੈਂ ਸੁੱਕਣੇ ਪਾਈ ਤੇ ਉਹ ਕਿਤੇ ਥੱਲੇ ਡਿੱਗ ਪਈ ਤੇ ਪਤਾ ਨਹੀਂ ਕੌਣ ਚੁੱਕ ਕੇ ਲੈ ਗਿਆ। ਬੰਦੇ ਵਾਲੀ ਗੱਲ ਵੀ ਨਹੀਂ ਨਾ ਲੋਕਾਂ 'ਚ ਹੈਗੀ ਵੀ ਦੱਸ ਜੇ ਕਿਸੇ ਦੀ ਰਹਿ ਹੀ ਗਈ ਤੇ ਤੁਸੀਂ ਚੁੱਕ ਕੇ ਲੈ ਜਾਣੀ। ਪਤਾ ਨਹੀਂ ਫੋਨ ਆਉਣ ਡਿਆ ਈ। ਮਾਸੀ ਮੇਰੀ ਡਈ ਫੋਨ ਕਰਨ। ਤੇ ਚੱਲ ਭੈਣ ਚੰਗਾ ਫਿਰ ਹੈਂ, ਮੈਂ ਵਿੱਚੋਂ ਵਿੱਚ ਵੀਡੀਓ ਬਣਾਉਂਦੀ ਰਹਾਂਗੀ। ਮੇਰੀਆਂ ਭੈਣਾਂ ਤੇ ਬੜਾ ਕਈ ਤੇ ਪਿਆਰ ਕਰਨ ਡੀਆਂ ਨੇ, ਸਾਰੀਆਂ ਦਾ ਬੜਾ ਧੰਨਵਾਦ। ਵਿਚਾਰੀਆਂ ਮੈਨੂੰ ਕਹਿੰਦੀਆਂ ਪੇਟੀ ਲੱਲਾ, ਵੇਹਨੀ ਆ ਫਿਰ ਮੈਂ ਕੀ ਕਰਨੀ ਆ ਪੇਟੀ ਮੈਂ ਲੈ ਕੇ ਤੇ ਕੀ ਕਰਾਂ, ਮੈਂ ਵੇਹਨੀ ਆ, ਤੁਹਾਨੂੰ ਦੱਸਨੀ ਆ ਕੀ ਕਰਾਂਗੀ।
ਤੇ ਇੱਥੇ ਤੇ ਜੇ ਬਾਹਰ ਪੂਰਾ ਖਲਾਰਾ ਤਸੱਲੀ ਨਾਲ। ਇੱਥੇ ਨਾ ਰਾਤੀ ਮੈਂ ਸੁੱਕਣੇ ਅਹ ਦੋਬਣੇ ਪਾਏ ਸੀ ਵਿੱਚੋਂ ਪਰਦੇ, ਤੇ ਕੁਝ ਜਿਹੜੇ ਆ ਉਹ ਫਿਰ ਮਤਲਬ ਵੀ ਇਦਾਂ ਹੀ ਅੱਜ ਲਾਏ ਆ ਪਰਦੇ ਤੇ ਕੁਝ ਰਾਤੀ ਸੁੱਕਣੇ ਪਾ ਲਏ। ਆਹ ਸੈਮੀ ਦੀ ਫਰਾਕ ਫਰੂਕ ਆ, ਹੋਰ ਦੂਜੇ ਬੈੱਡ ਵਿੱਚੋਂ ਜਿਹੜੇ ਕੱਪੜੇ ਕੁੱਪੜੇ ਨਿਕਲੇ ਨਾ, ਸੈਮੀ ਦੇ ਨਿੱਕੀ ਹੁੰਦੀ ਦੇ ਕੱਪੜੇ ਆ, ਤੇ ਆਹ ਸਾਰੇ ਇਹਦੇ ਛੋਟੀ ਹੁੰਦੀ ਦੇ ਕੱਪੜੇ ਆ, ਐਲਬਮ ਆ ਇਹਦੇ ਬਰਥਡੇ ਦੀਆਂ, ਹੋਰ ਵੀ ਜੋ ਜੋ ਵੀ ਸਮਾਨ ਨਿਕਲਿਆ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਤੇ ਨਹੀਂ ਸੁਕਾਇਆ ਅੜੀਏ, ਇਹਦੇ ਨਿੱਕੀ ਹੁੰਦੀ ਦੇ ਕੱਪੜੇ ਤੇ ਮੇਰਾ ਸੁੱਟਣ ਨੂੰ ਜੀ ਨਹੀਂ ਕਰਦਾ। ਮੈਂ ਸੋਚਦੀ ਹਾਏ ਯਾਦਾਂ ਜੁੜੀਆਂ, ਕਿਉਂਕਿ ਸੈਮਰੀ ਨੂੰ ਵਾਹਿਗੁਰੂ ਦੀ ਨਾ ਬਹੁਤ ਜ਼ਿਆਦਾ ਨਾ ਲੇਟ ਦਿੱਤੀ ਸੀ ਸਾਨੂੰ, ਤੇ ਮੇਰਾ ਨਾ ਇਹਦੀ ਕੋਈ ਵੀ ਚੀਜ਼ ਬਚਪਨ ਦੀ ਸੁੱਟਣ ਨੂੰ ਜੀ ਨਹੀਂ ਕਰਦਾ। ਮੈਨੂੰ ਉਹ ਵੀ ਦਿਨ ਯਾਦ ਆ ਜਾਂਦੇ ਜਦੋਂ ਇਹ ਛੋਟੀ ਜੀ, ਜ਼ਿਆਦਾ ਛੋਟੀ ਜੀ ਹੀ ਹੈ ਨਾ, ਤੇ ਉਹ ਮੇਰਾ ਨਾ ਸੁੱਟਣ ਨੂੰ ਦਿਲ ਕਰਦਾ।
ਭੈਣ ਭਰਾਵੋ, ਹੁਣ ਮੈਂ ਕਰ ਲਿਆ ਵਾ, ਸ਼ੁਕਰ ਕੀਤਾ, ਮਤਲਬ ਘਰ ਨਾ ਘਰ ਨਹੀਂ ਹੋ ਗਿਆ ਵੀ ਪੂਰਾ ਸਾਫ਼, ਵੀ ਉਦਾਂ ਚੱਲ ਥੋੜਾ ਬਹੁਤਾ ਕੀਤਾ ਆ, ਵੀ ਜਿੱਦਾਂ ਮੈਂ ਹੱਸੀ ਜਾਣੀ, ਜਿੱਦਾਂ ਵੀ ਆਹ ਕਮਰੇ ਦੇ ਵਿੱਚ ਜਿਹੜੀ ਬੈੱਡ ਬੁੱਡ ਇਹਨਾਂ ਦੇ ਵਿੱਚ ਸਮਾਨ ਸਮੂਨ ਕੱਢ ਕੇ ਮਾੜੀ ਮੋਟੀ ਧੁੱਪ ਲਵਾਈ, ਪਰ ਬਹੁਤ ਜ਼ਿਆਦਾ ਜਿੱਦਾਂ ਸੈਮਰੀਨ ਦੇ ਵੀ ਕੋਈ ਛੋਟੀ ਹੁੰਦੀ ਦੇ ਕੱਪੜੇ ਰੱਖੇ ਦੇ ਸੀ ਹਨਾ, ਉਹਨਾਂ ਨੂੰ ਨਹੀਂ ਲਵਾਈ ਲੂਈ ਹੈਗੀ, ਉਹਨਾਂ ਨੂੰ ਰਹਿਣ ਦਿੱਤਾ ਵਾ। ਅਲਮਾਰੀ ਲਮੂਰੀ ਦੇ ਉੱਤੋਂ ਜਿਹੜੇ ਖਿਡੌਣੇ ਖਿਡਾਉਣੇ ਸੀ ਇਹ ਵੀ ਬਾਹਰੋਂ ਬਾਹਰੋਂ ਹੀ ਧੋਤੀ ਗਿਆ ਹਨਾ, ਤੇ ਬਾਕੀ ਵਿੱਚੋਂ ਸਮਾਨ ਸਮੂਨ ਜਿਹੜੇ ਹੁਣ ਧੁੱਪ ਲਵਾ ਲਈ ਆ। ਮਤਲਬ ਇਦਾਂ ਕਰ ਕਰਕੇ ਜਿੱਦਾਂ ਆਹ ਵਾਲਾ ਧੋਤਾ ਧਾਤਾ ਸੀ ਹਨਾ, ਤੇ ਇਹਨੂੰ ਵੀ ਅਸੈਂਬਲ ਕਰਕੇ ਇਹ 'ਚ ਚੱਪਲਾਂ ਚੁੱਪਲਾਂ ਰੱਖ ਲਈਆਂ ਏ। ਮਤਲਬ ਇਹ ਚੱਪਲਾਂ ਹੀ ਅਸੀਂ ਰੱਖੀ ਜਾਂਦੀਆਂ ਉੱਤੇ, ਸਾਨੂੰ ਜਾਣਾ ਲੈਣ ਔਖਾ ਲੱਗਦਾ ਏ। ਮਤਲਬ ਆਓ ਪਿੱਛੇ ਹੀ ਅਸਲ ਮੈਕਾ ਦੀ ਸੀਟ ਹੀ, ਅਲਮਾਰੀ ਨੂੰ ਉਰਾਂ ਖਿੱਚ ਕੇ ਤੇ ਉਹ ਵੀ ਪਿੱਛੋਂ ਕੀਤਾ ਆ ਹਨਾ, ਸਾਰਾ ਹੀ ਸਾਫ ਸਫਾਈ ਕੀਤੀ ਆ। ਪਿੱਛੋਂ ਬੜਾ ਕੂੜਾ ਜਿਹਾ ਨਿਕਲਿਆ। ਤੇ ਆਵੇ ਸ਼ੀਸ਼ਾ ਸਾਡਾ ਟੁੱਟਾ, ਕਹਿੰਦੇ ਆ ਵੀ ਸ਼ੀਸ਼ਾ ਨਹੀਂ ਟੁੱਟਾ ਵੇਖਣਾ ਚਾਹੀਦਾ, ਪਰ ਸਾਡਾ ਤੇ ਬੜੇ ਚਿਰਾਂ ਦਾ ਹੀ ਟੁੱਟਾ। ਤੇ ਬਾਕੀ ਸੈਮਰੀਨ ਦੀ ਆ ਗੱਡੀ ਜੀ, ਇਹਨੂੰ ਧੋ ਧਾ ਕੇ ਇਹਨੂੰ ਸੁਕਾ ਸਕੂ ਕੇ ਤੇ ਚਲ ਧੋਤਾ ਨਹੀਂ ਆਪਦਾ ਹੀ ਮੈਂ ਗਿੱਲਾ ਸੁੱਕਾ ਕੱਪੜਾ ਮਾਰ ਕੇ ਤੇ ਇਹਨੂੰ ਵੀ ਸੈੱਟ ਸੂਟ ਕੀਤਾ। ਬਾਕੀ ਚਲੋ ਹੌਲੀ ਹੌਲੀ ਲੱਗੀਆਂ ਵਾਂ ਜਿੰਨਾ ਕੁ ਹੁੰਦਾ। ਬਾਹਰ ਇੱਕ ਜਨਾਨੀ ਆਈ, ਉਹ ਅੱਧੇ ਕੁ ਦਿਨ ਆਈ, ਉਹ ਹੁਣ ਡਈ ਉਹ ਦੂਜੇ ਕਰਨ ਆਹ ਵੇਖਣ ਡਈ, ਉਹ ਡਈ ਕਰਨ ਪਰਦੇ ਪੁਰਦੇ ਧੋਣ ਡਈ, ਇੱਥੋਂ ਪਰਦੇ ਪੁਰਦੇ ਲਾਤੇ ਸਾਰੇ ਹਨਾ, ਤੇ ਉਹ ਧੋਣ ਡਈ ਹੈ। ਤੇ ਚਲੋ ਮੈਂ ਹੁਣ ਕਰਨਾ ਚਾਹ ਪੀ ਲਾਂ, ਚਾਹ ਬਣਾਈ ਮੈਂ ਨੇ।
ਤੇ ਵਾਹਵਾ ਹੀ ਟਾਈਮ ਹੋ ਗਿਆ ਤੇ ਮੈਂ ਨਾ ਸਿਰ ਨਹਾ ਕੇ ਆਈ ਹਾਂ ਤੇ ਇੰਨੀ ਠੰਡ ਲੱਗਣ ਡਈ ਸੀ ਨਾ, ਤੇ ਮੈਂ ਦਾ ਤਰਲਾ ਮਾਰਿਆ, ਮੈਂ ਕਿਹਾ ਆਹ ਤੇ ਉਂਤਰਾ ਮੇਰੀ ਬਾਂਹ ਹੀ ਥੱਕ ਗਈ ਆ ਇਹਦੇ ਨਾਲ ਸੁਕਾਉਂਦੀ ਦੀ, ਤੇ ਇਹਦੇ 'ਚ ਜਾਨ ਹੀ ਹੈ ਨਹੀਂ ਡਰਾਇਰ 'ਚ।
ਕਿਉਂ ਸੋਹਣਾ ਨੀ ਲੱਗਣ ਡਿਆ ਫੇਸ ਤੇਰਾ?
ਮੈਂ ਕਿਹਾ ਆਲਾ ਮੈਨੂੰ ਨਾ ਸੁਕਾ ਦੇ ਮਾੜੇ ਜਿਹੇ ਵਾਲ। ਤੇ ਸੈਮਰੀਨ ਇੱਧਰ ਲੜ ਕੇ ਖਲੋਤੀ ਹੈ, ਕਹਿਣ ਡਈ ਵੀ ਮੈਂ ਗੁਆਂਢੀਆਂ ਦੇ ਘਰ ਹੀ ਰਹਿਣਾ ਹੈ, ਉਹਨਾਂ ਦੇ ਘਰੋਂ ਨਹੀਂ ਆਉਣਾ ਹੈਗਾ। ਤੇ ਮੈਂ ਫਿਰ ਇਹਨੂੰ ਜ਼ਬਰਦਸਤੀ ਲੈ ਕੇ ਆਈ ਹਾਂ ਤੇ ਇਸੇ ਗੱਲ ਕਰਕੇ ਤੇ ਰੁੱਸੀ ਸੀ।
ਮੈਂ ਕਿਹਾ ਦਿਨ ਚੜੇਗਾ ਤੇ ਕਿੰਨਾ ਸਕੂਨ ਜਿਹਾ ਹੋਏਗਾ ਵੀ ਹੁਣ ਸਾਫ਼ ਸੁਥਰਾ ਹੋ ਗਿਆ ਸਾਡਾ ਘਰ।
ਤੇ ਆਹ ਤੇ ਮਾਸਾ ਇਹਦੇ 'ਚ ਜਾਨ ਨਹੀਂ ਹੈਗੀ। ਮੈਨੂੰ ਆਦਤ ਪਈ ਆ, ਜਿਹੜਾ ਬਾਹਰ ਸੀਗਾ ਉਹ ਮੈਂ ਨਾਲ ਲੈ ਕੇ ਨਹੀਂ ਆਈ ਡਰਾਇਰ, ਉਹਦੇ ਨਾਲ ਤੇ ਝੱਟ ਸੁੱਕ ਜਾਂਦੇ ਹਨ, ਤੇ ਆਹ ਤੇ ਕਿਤੇ ਕੁਛ ਵੀ ਨਹੀਂ ਵਿੱਠ ਜੀ।
ਤੇ ਭੈਣ ਭਰਾਓ, ਸ਼ਾਮਾਂ ਦਾ ਟਾਈਮ ਹੋ ਗਿਆ ਹੈ, ਟਾਈਮ ਪਤਾ ਨਹੀਂ ਕਿੰਨਾ ਹੋਇਆ ਹੋਣਾ, ਮੇਰੇ ਖਿਆਲ ਚ ਸਾਢੇ ਕੁ ਨੌ ਦੇ ਆਸ-ਪਾਸ ਟਾਈਮ ਆ। ਤੇ ਹੁਣੇ ਹਾਲੇ ਮੈਂ ਨਹਾਤਾ ਆ, ਤੇ ਨਹਾ ਕੇ ਤੇ ਮੈਂ ਹੁਣ ਸਕੂਨ ਮਿਲਿਆ। ਖੁਸ਼ੀ ਵਾਲੀ ਗੱਲ ਇਹ ਆ ਵੀ ਅੱਜ ਕੰਮ ਦੀ ਹੋ ਗਈ ਆ ਸਮਾਪਤੀ।
ਜਨਾਨੀਆਂ ਆਈ, ਇੱਕ ਤੇ ਟਾਈਮ ਸਿਰ ਆ ਗਈ, ਇੱਕ ਬੜੀ ਲੇਟ ਆਈ। ਲੇਟ ਤੇ ਉਹ ਆਈ, ਪਰ ਇਹ ਵੀ ਉਹਨਾਂ ਨੇ ਕਿਹਾ ਵੀ ਅਸੀਂ, ਮੈਂ ਵੀ ਫਿਰ ਥੋੜ੍ਹਾ ਜਿਹਾ ਗੁੱਸੇ ਵੀ ਤੁਸੀਂ ਇੰਨੇ ਦਿਨ ਹੋ ਗਏ ਆ, ਜੇ ਸਾਡੀ ਛੁੱਟੀ ਪੰਦਰਾਂ ਵੀਹ ਦਿਨ ਦੀ ਹੁੰਦੀ ਤੇ ਫੇਰ ਹੈ ਨਾ, ਮੈਂ ਤੁਸੀਂ ਇੰਨਾ ਟਾਈਮ ਲਾ ਲਿਆ, ਇੱਦਾਂ ਥੋੜ੍ਹਾ ਚਾਹੀਦਾ ਤੁਹਾਨੂੰ ਕਰਨਾ। ਤੇ ਫੇਰ ਚੱਲ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਅਸੀਂ ਵੀ ਭਾਵੇਂ ਲੇਟ ਜਾਈਏ, ਅੱਜ ਸਾਰਾ ਮੁਕਾ ਕੇ ਜਾਵਾਂਗੇ। ਫਿਰ ਕੁਛ ਕੁਛ ਇੱਦਾਂ ਦੇ ਕੱਪੜੇ ਜਿਹੜੇ ਮੈਂ ਜ਼ਿਆਦਾ ਸੁਕਾਏ ਨਹੀਂ ਹੈਗੇ, ਹੁਣ ਉਹ ਫਿਰ ਮੈਂ ਅਜੇ ਧੁੱਪਾਂ ਵੀ ਕੋਈ ਹੁਣ ਇੰਨੀਆਂ ਜਾਣ ਵਾਲੀਆਂ ਨਹੀਂ ਹੈਗੀਆਂ ਹੈ ਨਾ, ਮਾਰਚ ਮਹੀਨੇ ਜਦੋਂ ਚੰਗੀਆਂ ਧੁੱਪਾਂ ਲੱਗਣਗੀਆਂ ਨਾ, ਫਿਰ ਮੈਂ ਹੁਣ ਉਹ ਕੱਪੜੇ ਸੁਕਾ ਲਾਂਗੀ। ਤੇ ਗੁਆਂਢੀਆਂ ਦਾ ਵੀ ਬੜਾ ਹੀ ਧੰਨਵਾਦ ਆ, ਗੁਆਂਢੀਆਂ ਨੇ ਨਾ ਸੈਮਰੀ ਨੂੰ ਜਿੰਨਾ ਮਿੱਟੀ ਘੱਟਾ ਸੀ ਨਾ ਇਹ ਤੋਂ ਬਚਾ ਲਿਆ, ਕਿਉਂਕਿ ਉੱਧਰ ਹੀ ਸੈਮਰੀ ਰਹਿੰਦੀ ਹੁੰਦੀ ਸੀ, ਗੁਆਂਢੀਆਂ ਵੱਲ ਹੀ ਰਹਿੰਦੀ ਹੁੰਦੀ ਸੀ, ਸਵੇਰੇ ਚਲ ਜਾਂਦੀ ਹੁੰਦੀ ਸੀ ਤੇ ਸ਼ਾਮਾਂ ਨੂੰ। ਉਹ ਪਿਆਰ ਬੜਾ ਕਰਦੇ, ਸ਼ੁਰੂ ਤੋਂ ਹੀ ਜਦੋਂ ਦਾ ਸੈਮ ਦਾ ਜਨਮ ਹੋਇਆ ਨਾ, ਉਹ ਬਹੁਤ ਪਿਆਰ ਕਰਦੇ ਆ। ਤੇ ਚਲੋ ਉਹਨਾਂ ਨੇ ਬੜਾ ਸਪੋਰਟ ਜਿਹਾ ਕਰਤਾ ਵੀ ਚੱਲ ਕੁੜੀ ਨੂੰ ਰੱਖ ਲੈਂਦੇ ਸੀ, ਇੰਨਾ ਹੀ ਬੜਾ ਹੋ ਜਾਂਦਾ ਹੈ ਨਾ। ਤੇ ਫਿਰ ਇਹਨੇ ਇਹਦੇ ਨਾਲ ਹੀ ਹੁਣ ਸਾਡੀ ਸਫਾਈ ਹੋ ਗਈ ਤੇ ਮੈਂ ਲੈ ਕੇ ਆਈ ਪਾਸਤਾ ਬਣਾ ਕੇ, ਹੁਣ ਅਸੀਂ ਪਾਸਤਾ ਲੱਗੇ ਖਾ।
ਆ ਇਦਾਂ ਬੜਾ ਮਜ਼ਾ ਆਉਂਦਾ ਜਦੋਂ ਬਣਿਆ ਬਣਾਇਆ ਕੁਛ ਮਿਲਦਾ ਹੈ ਨਾ। ਹੁਣ ਕੰਮ ਕਰਨ ਦਾ ਵੀ ਫੇਰ ਹੀ ਮਜ਼ਾ ਆਉਂਦਾ ਨਾ, ਜੇ ਬੰਦਾ ਹਨਾ ਰੋਟੀ ਤੇ ਘੱਟੋ ਘੱਟ ਮਿਲ ਜੇ, ਇੱਥੇ ਇਹ ਤੇ ਸਕੂਨ ਹੈਗਾ ਨਾ। ਤੇ ਚਲੋ ਮੈਂ ਹੁਣ ਖਾ ਲਾਂ ਪਾਸਤਾ, ਫਿਰ ਤੁਹਾਨੂੰ ਮਿਲਣੀ ਆ। ਭੈਣ ਭਰਾ, ਪਾਸਤਾ ਖਾ ਲਿਆ ਏ ਤੇ ਸੈਮਰੀਨ ਆਵੇ ਲੋ, ਸਾਡਾ ਸਾਰਾ ਬੈੱਡ ਆ ਵਾਲਾ ਸਿਉਂਕ ਨੇ ਖਾਦਾ ਏ। ਹੁਣ ਇਹਦੀ ਵੀ ਇੰਨੀ ਸੈਟਿੰਗ ਕਰਨੀ, ਹੁਣ ਮਿਸਤਰੀਆਂ ਵਾਲੇ ਪਾਸੇ ਤੁਰ ਪੈਣਾ ਏ। ਤੇ
ਮੁਝੇ ਦੋ ਨਜ਼ਰ।
ਉਹਨੂੰ ਚੇਤਾ ਆ ਗਿਆ ਪਿੱਲੋ ਦਾ, ਪਿੱਲੋ ਮਰੇ ਮਰੇ ਜੇ ਤੇ ਪਿੱਲੋ ਦੇ ਬਗੈਰ ਮੈਨੂੰ, ਮੈਂ ਦੋ ਲੈਣੀ ਆ ਤੇ ਉਹ ਵੀ ਕਹਿਣ ਡਈ ਵੀ ਮੈਨੂੰ ਵੀ ਦੇ ਹੁਣ ਇੱਕ, ਤੇ ਮੇਰਾ ਕਿੱਦਾਂ ਸਰੂਗਾ ਇਹਦੇ ਬਗੈਰ। ਲੈ ਲੈ ਲਾ। ਤੇ ਕੇਬਲ ਵਾਲੇ ਅੱਜ ਆਏ ਸੀ, ਕੇਬਲ ਵਾਲਿਆਂ ਦਾ ਤੀਜਾ ਚੱਕਰ ਹੋ ਗਿਆ ਈ ਤੇ ਹੁਣ ਫੇਰ ਉਹ ਪੰਗਾ ਖਾਨਾ ਹੈ ਨੀ, ਆਵਾਜ਼ ਆਉਂਦੀ ਕੇਬਲ ਦੀ, ਉਹ ਟੀਵੀ ਚੱਲੀ ਜਾਣਾ, ਆਵਾਜ਼ ਆਉਣੀ ਨਹੀਂ ਡਈ। ਹੁਣ ਸਵੇਰੇ ਫੇਰ ਉਹਨੂੰ ਫੋਨ ਕਰਾਂਗੇ, ਅੱਜ ਤੀਜਾ ਚੱਕਰ ਹੀ। ਉਹ ਕਦੀ ਆਂਦੇ ਰਿਮੋਟ ਲੈ ਆਓ ਤੇ ਕਦੀ ਆਂਦੇ ਸੈੱਲ ਲੈ ਆਓ ਤੇ ਕਦੀ ਆਂਦੇ ਕੁਛ ਤੇ ਕਦੀ ਆਂਦੇ ਕੁਛ, ਤੇ ਮੇਰੇ ਹਿਸਾਬ ਨਾਲ ਪਤਾ ਨਹੀਂ ਕੀ ਪਤਾ ਕੀ ਬਰਬਾਦ ਖਰਾਬੀ ਆ ਇਹਦੇ ਵਿੱਚ ਵੀ ਹੋਈ ਦੀ। ਤੇ ਹੋਰ ਹੁਣ ਮਿਸਤਰੀਆਂ ਮੁਸਤਰੀਆਂ ਵਾਲੇ ਕੰਮ ਹੈਗੇ ਆ, ਹੁਣ ਉਹ ਵੇਖਨੀ ਆ। ਇੱਕ ਤੇ ਕੱਲ੍ਹ ਆਉਣਾ ਪਲੰਬਰ ਨੇ, ਪਲੰਬਰ ਦਾ ਥੋੜਾ ਜਿਹਾ ਕੰਮ ਆ ਤੇ ਪਲੰਬਰ ਆਏਗਾ ਤੇ ਉਹ ਆਪਣਾ ਕੰਮ ਕਰ ਜਾਏਗਾ। ਤੇ ਬਾਕੀ ਹੋਰ ਹੁਣ ਮੈਂ ਸਮਾਨ ਸਮੂਨ ਕੱਢਣਾ ਇੱਕ ਬੈੱਡ ਦੇ ਵਿੱਚੋਂ, ਉਹਦੇ ਵਿੱਚੋਂ ਕੱਢ ਕੇ ਤੇ ਮਤਲਬ ਵੀ ਲਾਉਣਾ ਇੱਧਰ ਉੱਧਰ ਵੀ ਜਿੱਦਾਂ ਸੈਟਿੰਗ ਜੀ ਕਰਨੀ ਆ। ਤੇ ਕੱਲ੍ਹ ਲਗਭਗ ਹੀ ਵਿਹਲੀਆਂ ਹੋ ਜਾਣਾ, ਮਤਲਬ ਕੱਲ੍ਹ ਕੰਮ ਵਾਲੀਆਂ ਨੇ ਨਹੀਂ ਆਉਣਾ, ਕੰਮ ਵਾਲੀਆਂ ਨੂੰ ਅੱਜ ਮੈਂ ਛੁੱਟੀ ਦੇ ਦਿੱਤੀ ਆ, ਉਹ ਹੁਣ ਚਲ ਗਈਆਂ। ਹੁਣ ਜਿਹੜਾ ਕੰਮ ਆ ਬਾਕੀ ਇਹ ਮਿਸਤਰੀਆਂ ਦਾ ਹੈ, ਮਤਲਬ ਵੀ ਮੈਂ ਬਹੁਤ ਜ਼ਿਆਦਾ ਕੰਮ ਨਹੀਂ ਘਰ ਦਾ ਕੋਈ ਕਰਾਉਣਾ, ਵੀ ਜਿੱਦਾਂ ਮੈਂ ਬੜਾ ਕੰਮ ਕਰਾਉਣਾ ਇਦਾਂ ਦਾ ਕੁਛ ਨਹੀਂ ਹੈ। ਜੇ ਤੇ ਰਹਿਣਾ ਹੋਏ ਹਨਾ ਫਿਰ ਤੇ ਬੰਦਾ ਕਰਵਾਏ। ਤੇ ਮੈਂ ਹੁਣ ਕੱਲ੍ਹ ਪਲੰਬਰ ਆਏਗਾ ਤੇ ਸਵੇਰੇ ਅੱਜ ਹੁਣ ਲਗਭਗ ਹੋ ਗਿਆ ਹੈ ਤੇ ਖੁਸ਼ੀ ਅੱਜ ਵਾਲਾ ਦਿਨ ਬੜਾ ਔਖਾ ਹੈ। ਮਸਾਂ ਹੀ ਅੱਜ ਮੈਂ ਮਤਲਬ ਨਾ ਜਾਨ ਦੇ ਵਿੱਚ ਜਾਨ ਫਿਰੀ ਆ ਹੈ। ਤੇ ਜੇ ਮੈਂ ਉਹੀ ਕਹਿੰਦੀ ਜੇ ਸਾਡੀ ਛੁੱਟੀ ਪੰਦਰਾਂ ਵੀਹ ਦਿਨ ਹੁੰਦੀ ਤੇ ਫਿਰ ਇਹਦੇ ਪਾਪਾ ਨੂੰ ਤੇ ਮਸਾਂ ਦੋ ਹਫ਼ਤੇ ਦੀ ਛੁੱਟੀ ਮਿਲਦੀ ਤੇ ਫਿਰ ਅਸੀਂ ਕੀ ਕਰਨਾ ਸੀ ਹਨਾ। ਤੇ ਚਲੋ ਠੀਕ ਆ, ਫਿਰ ਹੁਣ ਕੱਲ੍ਹ ਫਿਰ ਵੀਡੀਓ ਬਣਾਵਾਂਗੀ ਚੰਗਾ। ਕੱਲ੍ਹ ਨੂੰ ਹੁਣ ਮੈਂ ਆਪਣਾ ਘਰ ਪੂਰਾ ਸੈੱਟ ਕਰ ਲੈਣਾ, ਪੂਰਾ ਸੈੱਟ। ਕੱਲ੍ਹ ਪਰਦੇ ਧੁੱਪੇ ਆ, ਅੱਧੇ ਪਚੱਧੇ ਜੇ ਸੁੱਕੇ ਆ, ਉਹਨਾਂ ਨੂੰ ਵੀ ਕੱਲ੍ਹ ਕੱਢ ਕੇ ਸੁੱਕਣੇ ਪਾਵਾਂਗੀ ਤੇ ਸ਼ਾਮਾਂ ਤੱਕ ਪੂਰਾ ਸਾਡਾ ਘਰ ਸੈੱਟ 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 ਹੋ ਜਾਣਾ ਆ। ਤੇ ਫਿਰ ਹੁਣ ਮੈਂ ਕੱਲ੍ਹ ਵੀਡੀਓ ਬਣਾਵਾਂਗੀ ਚੰਗਾ। ਚਲੋ ਠੀਕ ਆ, ਬੜੀ ਬੜੀ ਮਿਹਰਬਾਨੀ ਸਾਰਿਆਂ ਦੀ ਮੇਰੀ ਵੀਡੀਓ ਪੂਰੀ ਵੇਖਣ ਵਾਸਤੇ, ਸੱਚੀ ਬੜਾ ਧੰਨਵਾਦ ਆ ਤੁਹਾਡਾ।